ਇਹ ਮੇਰਾ ਆਪਣਾ ਪਰਿਵਾਰ ਹੈ ਜੀ, ਮੇਰੇ ਨੇੜੇ ਦੂਰ ਦੇ ਰਿਸ਼ਤੇਦਾਰ ਹੈ। ਮਾਤਾ ਜੀ ਨੂੰ ਵੀ ਬੜੀ ਦੇਰ ਬਾਅਦ ਮੈਂ ਮਿਲਿਆ, ਉਹਨਾਂ ਦਾ ਵੀ ਆਸ਼ੀਰਵਾਦ ਲਿੱਤਾ ਔਰ ਮੈਨੂੰ ਬੜਾ ਚੰਗਾ ਲੱਗਿਆ। ਪਿਆਰ ਬਹੁਤ ਮਿਲ ਰਿਹਾ ਜੀ ਲੋਕਾਂ ਦਾ ਮੈਨੂੰ, ਔਰ ਮੈਨੂੰ ਬਹੁਤ ਚੰਗਾ ਲੱਗ ਰਿਹਾ। ਹਾਂਜੀ। ਨਹੀਂ, ਵੋਟਾਂ ਦਾ ਮੈਂ ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਤੁਹਾਡੇ ਰਾਹੀਂ ਇੱਕੋ ਹੀ ਕਹਿਣਾ ਚਾਹੁੰਦਾ ਕਿ 19 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹੋਊਂਗਾ ਤੁਹਾਡਾ। ਗਰਮੀ ਵੀ ਘੱਟ ਹੋਊਗੀ ਜੋ ਮੌਸਮ ਵਿਭਾਗ ਕਹਿੰਦਾ, ਔਰ ਆਪਣੇ ਬੂਥ ਵੀ 195 ਹੈਗੇ ਆ, 10-15 ਮਿੰਟ ਤੋਂ ਵੱਧ ਨਹੀਂ ਲੱਗੇਗਾ ਕਿਉਂਕਿ ਇੱਕ ਇੱਕ ਬੂਥ ਤੇ ਵੋਟਾਂ ਘੱਟ ਹੈਗੀ।
ਫੈਮਿਲੀ ਜਿਹੜੀ ਹੈ ਬਹੁਤ ਪੁਰਾਣੀ ਅਰੋੜਾ ਸਾਹਿਬ ਨਾਲ ਜੁੜੇ ਹੋਏ ਹੈ ਤੇ ਇਹਨਾਂ ਦੀ ਇੱਕੋ ਹੀ ਡਿਮਾਂਡ ਸੀ ਵੀ ਅਰੋੜਾ ਸਾਹਿਬ ਨੂੰ ਸਾਡੇ ਘਰ ਲੈ ਕੇ ਆਓ। ਸੋ sanjeev arora ਜੀ ਨੇ ਸਾਡੀ ਜਿਹੜੀ ਛੋਟੀ ਜਿਹੀ ਡਿਮਾਂਡ ਹੈ ਉਹਨੂੰ ਪੂਰਾ ਕੀਤਾ। ਇਹ ਪੂਰਾ ਏਰੀਆ sanjeev arora ਜੀ ਨਾਲ ਹੈ। ਇੱਥੇ ਕੋਈ ਵੀ ਬੰਦਾ ਇੱਦਾਂ ਦਾ ਨਹੀਂ ਜਿਹੜਾ ਉਹਨਾਂ ਦੀ ਪਰਸਨੈਲਿਟੀ ਤੋਂ ਪ੍ਰਭਾਵਿਤ ਨਾ ਹੋਏ, ਕਿਉਂਕਿ ਉਹ ਕੰਮ ਹੀ ਇੱਦਾਂ ਦੇ ਕਰ ਰਹੇ ਹੈ। ਸਾਰੇ ਲੋਕ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ। ਸਿਰਫ ਲੁਧਿਆਣਾ ਹੀ ਨਹੀਂ, ਉਹ ਤਾਂ ਪੂਰੇ punjab 'ਚ ਫੇਮਸ ਹੋ ਗਏ। ਸੋ ਜਿੱਤ ਸਾਡੀ ਪੱਕੀ ਹੈ 19 ਤਰੀਕ ਨੂੰ। ਫਿਰ ਵੀ ਮੈਂ ਅਪੀਲ ਕਰਾਂਗੀ ਕਿ sanjeev arora ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਸਾਫ਼ ਸੁਥਰੀ ਛਵੀ ਵੈਸਟ ਹਲਕੇ ਦੀ ਜਿਹੜੀ ਸਾਫ਼ ਸੁਥਰੀ ਛਵੀ ਹੈ ਉਹਨੂੰ ਆਪਾਂ ਜਿਤਾਈਏ।
के वेस्ट पीपल से मेरी रिक्वेस्ट है कि इस बार 19 जून को हमने मैक्सिमम से मैक्सिमम वोट sanjeev arora जी को देने हैं। इन्होंने इस हमारे लिए बहुत कुछ किया है, उसको एक छोटा सा ग्रैटिट्यूड के तौर पे हमने उन्हें मैक्सिमम वोट से जिताना है।
ਮੈਂ ਸਿੱਖ ਮਾਈਗ੍ਰੈਂਟ ਵੈਲਫੇਅਰ ਬੋਰਡ punjab ਦਾ ਚੇਅਰਮੈਨ ਹਾਂ ਤੇ ਅੱਜ ਸਾਡੇ ਇਲਾਕੇ ਦੇ ਵਿੱਚ sanjeev arora ਜੀ ਆਏ ਸੀਗਾ ਤੇ ਉਹ ਸਾਡੇ ਵੋਟਾਂ ਦੇ ਬਾਰੇ ਵਿੱਚ ਉਹਨਾਂ ਨੇ ਸਾਡੇ ਨਾਲ ਮੀਟਿੰਗ ਕੀਤੀ। ਬਹੁਤ ਚੰਗੇ ਇਨਸਾਨ ਆ, ਬੜੇ ਮਿੱਠ ਬੋਲੜੇ ਆ ਔਰ ਕੰਮ ਕਰਨ ਦੇ ਵਿੱਚ ਇਹ ਇੱਕ ਜਨੂੰਨੀ ਆ। ਰਾਜ ਸਭਾ ਦੀ ਮੈਂਬਰੀ ਛੱਡ ਕੇ ਔਰ ਇਲੈਕਸ਼ਨ ਲੜਨ ਆਇਆ, ਲੋਕਾਂ ਦੀ ਮਦਦ ਕਰਨ ਆਇਆ। ਇਹਨਾਂ ਨੂੰ ਸ਼ੌਕ ਹੈ ਕਿ ਅਸੀਂ ਲੋਕਾਂ ਦੇ ਕੰਮ ਕਰੀਏ, ਇਲਾਕੇ ਨੂੰ ਸਵਾਰੀਏ। ਇਸ ਕਰਕੇ ਇਹਨਾਂ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ। ਬੜੇ ਸਾਡੇ ਦਿਲਾਂ ਦੇ ਵਿੱਚ ਇਹ ਵਸਦੇ ਆ ਤੇ ਅਸੀਂ ਜਿੰਨੇ ਵੋਟ ਜਿਹੜੇ ਸਾਡੇ ਇੱਕ ਇੱਕ ਵੋਟ ਅਸੀਂ ਦੇ ਕੇ ਇਹਨਾਂ ਨੂੰ ਘੱਟ ਤੋਂ ਘੱਟ 50,000 ਵੋਟ ਤੋਂ ਅਸੀਂ ਲੀਡ ਤੋਂ ਇਹਨਾਂ ਨੂੰ ਜਿਤਾਵਾਂਗੇ। ਅਸੀਂ ਘਰ ਘਰ ਜਾ ਕੇ ਇਹਨਾਂ ਦੇ ਵਿੱਚ ਜੋ ਜਨੂੰਨ ਹੈ ਕੰਮ ਕਰਨ ਦਾ, ਅਸੀਂ ਉਹਦਾ ਫਾਇਦਾ ਉਠਾਵਾਂਗੇ ਤੇ ਬਹੁਤ ਬਹੁਤ ਧੰਨਵਾਦ।
ਦੇਖੋ, ਲੁਧਿਆਣਾ ਵੈਸਟ ਹਲਕੇ ਜਿੱਥੇ ਚੋਣਵੀ ਮਾਹੌਲ ਚੱਲ ਰਿਹਾ ਹੈ, ਉੱਥੇ ਹਲਕੇ ਦੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ, ਪਾਣੀ, ਸੀਵਰੇਜ, ਹੈਲਥ, ਐਜੂਕੇਸ਼ਨ ਦੀਆਂ ਜਿਹੜੀਆਂ ਮੁੱਢਲੀ ਜ਼ਰੂਰਤਾਂ ਨੇ, ਉਹਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ sanjeev arora ਜੀ। ਔਰ ਮੈਂ ਕਹਿੰਦਾ ਕਿ ਹਲਕੇ ਦੇ ਲੋਕਾਂ ਨੂੰ ਪੁਰਜੋਰ ਅਪੀਲ ਕਰਦਾ ਕਿ 19 ਜੂਨ ਦਿਨ ਵੀਰਵਾਰ ਨੂੰ ਹੁੰਮ ਹੁਮਾ ਕੇ ਇੱਕ ਨੰਬਰ ਤੇ ਝਾੜੂ ਵਾਲਾ ਬਟਨ ਦਬਾ ਕੇ sanjeev arora ਜੀ ਨੂੰ ਜੇਤੂ ਬਣਾਓ, ਕਿਉਂਕਿ ਪਿਛਲੇ 30 ਸਾਲ ਬਾਅਦ ਪਹਿਲੀ ਵਾਰੀ ਹੋਏਗਾ ਕਿ punjab ਸਰਕਾਰ ਦੇ ਅੰਦਰ ਮੁੱਖ ਮੰਤਰੀ ਦੇ ਨਾਲ ਲੱਗਦੀ ਕੁਰਸੀ ਤੇ ਇਸ ਹਲਕੇ ਨੂੰ ਨੁਮਾਇੰਦਗੀ ਮਿਲੇਗੀ। ਤੇ ਆਪਾਂ ਸਾਰੇ ਲੋਕ ਚੰਗੀ ਤਰ੍ਹਾਂ ਜਾਣੂ ਆ ਕਿ ਜੇ ਪੰਜਾਬ ਸਰਕਾਰ ਦੇ ਅੰਦਰ ਲੁਧਿਆਣੇ ਸ਼ਹਿਰ ਨੂੰ ਏਡੇ ਵੱਡੇ ਪੱਧਰ ਦੀ ਨੁਮਾਇੰਦਗੀ ਮਿਲੇਗੀ ਤੇ ਬੁਨਿਆਦੀ ਸਹੂਲਤਾਂ ਵੀ ਇੱਥੇ ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਵੱਡੇ ਪੱਧਰ ਦੀਆਂ ਹੋਣਗੀਆਂ। ਸੋ ਇਹੀ ਤੁਹਾਡੇ ਜਰੀਏ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ 19 ਜੂਨ ਦਿਨ ਬੁੱਧਵਾਰ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਮੈਸੇਜ ਕਨਵੇ ਕਰੋ। ਵੀਰਵਾਰ ਨੂੰ ਸਵੇਰੇ 1 ਨੰਬਰ ਵਾਲਾ ਝਾੜੂ ਦਾ ਬਟਨ ਦਬਾ ਕੇ sanjeev arora ਜੀ ਨੂੰ ਜੇਤੂ ਬਣਾਉਣਾ ਹੈ, ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਕਰਨਾ ਹੈ, ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਲਈ, ਨੌਜਵਾਨ ਸ਼ਕਤੀ ਦੇ ਸੁਨਹਿਰੀ ਭਵਿੱਖ ਲਈ।
ਮੈਂ ਅਪੀਲ ਕਰਨੀ ਹੈ, ਬੇਨਤੀ ਕਰਨੀ ਹੈ, sanjeev arora ਨੂੰ ਵੋਟ ਪਾ ਕੇ ਝਾੜੂ ਦੇ ਉੱਤੇ ਨਿਸ਼ਾਨ ਲਾ ਕੇ ਉਹਨਾਂ ਨੂੰ ਕਾਮਯਾਬ ਕਰੋ ਬਸ।